ਔਰ ਇਹ ਢਾਈ ਤੇ ਦੁੱਗਲ ਦੇ ਵਿੱਚ ਹੈ। ਉਸਤਾਦ ਨੇ ਬੜਾ ਸੋਹਣਾ ਲਿਖਿਆ ਹੈ, ਅੱਜ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਤੇ ਕਹਿੰਦੇ ਹੁੰਦੇ ਨਾ, ਅਹ, ਹਰ ਇੱਕ ਔਰਤ ਨੂੰ ਆਪਣੇ ਘਰ ਵਾਲਾ ਬੜਾ ਪਿਆਰਾ ਲੱਗਦਾ ਹੈ।
ਅੱਛਾ।
ਉਹਦੀਆਂ ਰੀਝਾਂ ਹੁੰਦੀਆਂ ਨੇ, ਕੋਈ ਸ਼ੌਂਕ ਹੁੰਦੇ ਨੇ, ਉਹ ਬੜਾ ਸੋਹਣਾ ਦਰਸਾਇਆ ਮੇਰੇ ਉਸਤਾਦ ਨੇ। ਕੀ ਲਿਖਦੇ ਮੇਰੇ ਉਸਤਾਦ?
ਤਾਂ ਹੀ ਲਹਿੰਗਾ ਪਾਇਆ।
ਹਾਂ, ਢਾਈ ਤੇ ਦੁੱਗਲ ਦੇ ਵਿੱਚ ਹੈ। ਉਹ ਦਿਲਦਾਰ ਮਹਿਰਮਾ ਵੇ, ਕਾਹਤੋਂ ਰੁੱਸ ਰੁੱਸ ਬਹਿਨਾ ਏ?
ਐਵੇਂ ਥੋੜਾ।
ਦਿਲਦਾਰ ਮਹਿਰਮਾ ਵੇ, ਕਾਹਤੋਂ ਰੁੱਸ ਰੁੱਸ ਬਹਿਨਾ ਏ? ਮੈਂ ਐਨੇ ਜੋਗੀ ਨੀ ਜਿੰਨਾ ਕੁ ਤੂੰ ਮੈਨੂੰ ਕਹਿਣਾ ਵੇ। ਮੈਂ ਐਨੇ ਜੋਗੀ ਨੀ ਜਿੰਨਾ ਕੁ ਤੂੰ ਮੈਨੂੰ ਕਹਿਣਾ ਵੇ। ਰੱਬ ਮੰਨ ਕੇ ਤੈਨੂੰ ਵੇ, ਰੱਬ ਮੰਨ ਕੇ ਤੈਨੂੰ ਵੇ, ਮੈਂ ਪੂਜਾ ਕਰਦੀ ਸ਼ਾਮ ਸਵੇਰੇ। ਮੇਰਾ ਸੂਰਜ ਨੀ ਚੜ੍ਹਦਾ ਚੰਦਰਿਆ ਬਿਨ ਵੇਖਿਆ ਮੂੰਹ ਤੇਰੇ। ਮੇਰਾ ਸੂਰਜ ਛਿਪ ਜਾਂਦਾ ਕਮਲਿਆ ਬਿਨ ਵੇਖਿਆ ਮੂੰਹ ਤੇਰੇ।
ਹਾਂ, ਕੀ ਬਾਤ।
ਤੇਰੀ ਤੂੰ ਤੂੰ ਮੈਂ ਮੈਂ ਵੇ ਹਾਏ ਸੂਲੀ ਤੇ ਟੰਗ ਜੂਗੀ। ਤੇਰੀ ਤੂੰ ਤੂੰ ਮੈਂ ਮੈਂ ਵੇ ਹਾਏ ਸੂਲੀ ਤੇ ਟੰਗ ਜੂਗੀ। ਹੱਸਣੇ ਦੀ ਰੁੱਤ ਮਾਹੀ ਵੇ ਰੋਸਿਆਂ ਵਿੱਚ ਲੰਘ ਜੂਗੀ। ਹੱਸਣੇ ਦੀ ਰੁੱਤ ਮਾਹੀ ਵੇ ਰੋਸਿਆਂ ਵਿੱਚ ਲੰਘ ਜੂਗੀ। ਕਦੇ ਹੱਸ ਕੇ ਹੀ ਬੋਲਿਆ ਨੀ, ਕਦੇ ਹੱਸ ਕੇ ਬੋਲਿਆ ਨੀ, ਹਰਦਮ ਪਾਈ ਰੱਖਦਾ ਝੇੜੇ। ਮੇਰਾ ਸੂਰਜ ਛਿਪ ਜਾਂਦਾ ਚੰਦਰਿਆ ਬਿਨ ਵੇਖਿਆ ਮੂੰਹ ਤੇਰੇ। ਮੇਰਾ ਸੂਰਜ ਛਿਪ ਜਾਂਦਾ ਕਮਲਿਆ ਬਿਨ ਵੇਖਿਆ ਮੂੰਹ ਤੇਰੇ। ਤੇਰੀ ਤੂੰ ਤੂੰ ਮੈਂ ਮੈਂ ਵੇ, ਤੇਰੀ ਤੂੰ ਤੂੰ ਮੈਂ ਮੈਂ ਵੇ, ਹਾਏ ਸੂਲੀ ਤੇ ਟੰਗ ਜੂਗੀ। ਹੱਸਣੇ ਦੀ ਰੁੱਤ ਮਾਹੀਆ ਵੇ ਰੋਸਿਆਂ ਵਿੱਚ ਲੰਘ ਜੂਗੀ। ਕਦੇ ਹੱਸ ਕੇ ਬੋਲਿਆ ਨੀ, ਕਦੇ ਹੱਸ ਕੇ ਬੋਲਿਆ ਨੀ ਵੇ ਪਾਈ ਰੱਖਦਾ ਹਰਦਮ ਝੇੜੇ। ਮੇਰਾ ਸੂਰਜ ਛਿਪ ਜਾਂਦਾ ਚੰਦਰਿਆ ਬਿਨ ਵੇਖਿਆ ਮੂੰਹ ਤੇਰੇ। ਮੇਰਾ ਸੂਰਜ ਛਿਪ ਜਾਂਦਾ ਕਮਲਿਆ ਬਿਨ ਵੇਖਿਆ ਮੂੰਹ ਤੇਰੇ। ਲਾ।
ਲਾਵਾਂ ਨਾਲ ਵਿਆਹੀ ਐ ਵੇ ਕੋਈ ਮੈਰਿਜ ਕੋਟ ਨਹੀਂ, ਲਾਵਾਂ ਨਾਲ ਵਿਆਹੀ ਐ ਵੇ ਕੋਈ ਮੈਰਿਜ ਕੋਟ ਨਹੀਂ, ਜਿੱਥੋਂ ਮਰਜ਼ੀ ਪੁੱਛ ਸਕਦਾ ਤੂੰ ਮੇਰੇ ਵਿੱਚ ਕੋਈ ਖੋਟ ਨਹੀਂ, ਜਿੱਥੋਂ ਮਰਜ਼ੀ ਪੁੱਛ ਸਕਦਾ ਤੂੰ ਮੇਰੇ ਵਿੱਚ ਕੋਈ ਖੋਟ ਨਹੀਂ। ਬਾਬਲ ਕਰ ਚੁੱਕਿਆ ਵੇ, ਬਾਬਲ ਕਰ ਚੁੱਕਿਆ ਵੇ, ਤੂੰ ਬਣ ਕੇ ਆਪ ਮੱਥੇ ਤੇ ਸਿਹਰੇ, ਮੇਰਾ ਸੂਰਜ ਛਿਪ ਜਾਂਦਾ ਕਮਲਿਆ ਬਿਨ ਵੇਖਿਆ ਮੂੰਹ ਤੇਰੇ, ਮੇਰਾ ਸੂਰਜ ਨੀ ਚੜ੍ਹਦਾ ਚੰਦਰਿਆ ਬਿਨ ਵੇਖਿਆ ਮੂੰਹ ਤੇਰੇ। ਸੌ ਹੱਥ ਰੱਸਾ ਮਰ ਜਾਣਾ ਆਖਰ ਗੰਢ ਸਿਰੇ ਤੇ ਪੈ ਗਈ, ਸੌ ਹੱਥ ਰੱਸਾ ਮਰ ਜਾਣਾ ਵੇ ਆਖਰ ਗੰਢ ਸਿਰੇ ਤੇ ਪੈ ਗਈ। ਕਰ ਲੈ ਮਣ ਆਈਆਂ ਤੂੰ ਮਾਹੀ ਮੈਂ ਤੇਰੇ ਜੋਗੀ ਰਹਿ ਗਈ, ਕਰ ਲੈ ਮਣ ਆਈਆਂ ਤੂੰ ਹੰਸ ਮੈਂ ਤੇਰੇ ਜੋਗੀ ਰਹਿ ਗਈ। ਮਗਰੋਂ ਪਛਤਾਵੇਂਗਾ, ਮਗਰੋਂ ਪਛਤਾਵੇਂਗਾ ਵੇ ਕਰ ਗਈ ਤੂੰ ਜਦੋਂ ਮੈਂ ਡੇਰੇ, ਮੇਰਾ ਸੂਰਜ ਨੀ ਚੜ੍ਹਦਾ ਚੰਦਰਿਆ ਬਿਨ ਵੇਖਿਆ ਮੂੰਹ ਤੇਰੇ, ਮੇਰਾ ਸੂਰਜ ਛਿਪ ਜਾਂਦਾ ਕਮਲਿਆ ਬਿਨ ਵੇਖਿਆ ਮੂੰਹ ਤੇਰੇ, ਮੇਰਾ ਸੂਰਜ ਨੀ ਚੜ੍ਹਦਾ ਚੰਦਰਿਆ ਬਿਨ ਵੇਖਿਆ ਮੂੰਹ ਤੇਰੇ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਕਲਮ ਨੂੰ ਨਵਾਜਿਆ ਹੈ, ਖੁਦਾਇਆ ਰਹਿਮਤ ਬਖਸ਼ੇ। ਵਾਹਿਗੁਰੂ ਅੱਗੇ ਅਰਦਾਸ ਹੈ ਜੋਧੜੀ ਸਾਹਿਬ ਦੇ ਚਰਨਾਂ ਦੇ ਵਿੱਚ ਕਿ ਤੁਹਾਨੂੰ ਸਭਨਾਂ ਨੂੰ ਐਦਾਂ ਹੀ ਪਿਆਰ ਤੇ ਸਤਿਕਾਰ ਨਾਲ ਇਕੱਠੇ ਕਰਦਾ ਰਹੇ। ਉਹ ਵੱਡੇ ਬਾਈ ਜੀ ਆਏ ਨੇ, ਆਪਣੀ ਸਤਿਕਾਰਯੋਗ ਅਹ ਬਾਈ ਜੀ, ਅਹ ਨਾਮ ਆਪਣਾ? ਹਾਂਜੀ, ਨਹੀਂ ਨਹੀਂ, ਸਤਨਾਮ ਸਿੰਘ। ਇਹਨਾਂ ਨੇ ਆਪਣੀਆਂ ਟਰਾਫੀਆਂ ਤਿਆਰ ਕੀਤੀਆਂ ਔਰ ਬਾਈ ਨੇ ਬੜੀ ਮਿਹਨਤ ਕੀਤੀ ਹੈ। ਆ ਵੱਡੀ ਭੈਣ ਹੈ ਮੇਰੀ। ਤਾਂ ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ ਹੀ। ਕਹਿੰਦਾ ਅਹ, ਮੈਂ ਕੱਲੀ ਦੇ ਮਲਾਲੇ ਦਾ ਬਾਰੇ ਮੈਂ ਕੀਹਦਾ ਕੀਹਦਾ ਮਾਣ ਕਰਾਂ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ। ਬਹੁਤ ਹੀ ਸੋਹਣਾ। ਗਲੀਆਂ ਉਦਾਸ ਕਰ ਜਾਵਾਂਗੇ ਕਦੇ ਤੇਰੇ ਸ਼ਹਿਰ ਦੀਆਂ, ਗਲੀਆਂ ਉਦਾਸ ਕਰ ਜਾਵਾਂਗੇ ਕਦੇ ਤੇਰੇ ਸ਼ਹਿਰ ਦੀਆਂ, ਨੀ ਤੂੰ ਪੈੜਾਂ ਲੱਭਦੀ ਥੱਕ ਜੇਂਗੀ ਮਰ ਜਾਣੇ ਸ਼ਾਇਰ।
ਮਾਂ ਬੈਠੀ ਹੈ ਮੇਰੀ ਔਰ ਮਾਂ ਦੇ ਮੈਂ ਗੀਤ ਲਿਖਿਆ ਸੀਗਾ ਇਹ, ਕਿਉਂਕਿ ਜਦੋਂ ਮੈਂ ਬਾਹਰ ਜਾਂਦਾ ਸੀ ਨਾ ਤਾਂ ਮੈਨੂੰ ਬੜਾ ਭੁਲੇਖੇ ਹੁੰਦੀ ਸੀ ਗਾਉਣਾ। ਹਰ ਇੱਕ ਮਾਂ ਕਾਲਾ ਟਿੱਕਾ ਲਾਉਂਦੀ ਹੈ, ਭੈਣ ਵੱਡੀ ਭੈਣ ਤੇਰੇ ਕੋਲ, ਹਰ ਇੱਕ ਮਾਂ ਆਪਣੇ ਪੁੱਤ ਭਾਵੇਂ ਕਾਲਾ ਹੋਵੇ, ਕੋਝਾ ਹੋਵੇ, ਕਮਲਾ ਹੋਵੇ, ਸਿਆਣਾ ਹੋਵੇ, ਇੱਕ ਵਾਰ ਉਹਦੇ ਕਾਲਾ ਟਿੱਕਾ ਜ਼ਰੂਰ ਲਾਉਂਦਾ ਤੇ ਮੇਰੇ ਬੜੇ ਲਾਉਂਦੀ ਰਹੀ ਹੈ।
ਤਾਂ ਹੀ ਤੈਨੂੰ ਲੜ ਲੜ ਕੇ ਕਿਹਾ ਵਾਪਸ ਜਾ ਮਾਂ।
ਹੋ ਸਕਦਾ ਮੈਂ ਜਜ਼ਬਾਤੀ ਹੋ ਕੇ ਰੋ ਪਾਂ, ਚਲੋ ਕੋਈ ਗੱਲ ਨਹੀਂ। ਤੇ ਮੈਂ ਤੁਹਾਡੇ ਨਾਲ ਮਾਂ ਸਾਂਝੀ ਕਰ ਰਿਹਾ। ਤੇਜਿੰਦਰ ਕੌਰ ਬੜਾ, ਤੇਜਿੰਦਰ ਕੌਰ ਮਾਫੀ ਚਾਹੁੰਦਾ, ਮੈਂ ਤੁਹਾਡੇ ਨਹੀਂ ਆ ਸਕਿਆ। ਮਾਵਾਂ ਦਾ ਦੁੱਖ ਹੁੰਦਾ ਨਾ ਇਹਦਾ ਬੜਾ ਹੁੰਦਾ ਹੈ, ਹੱਥ ਜੋੜ ਕੇ ਮਾਫੀ ਹੈ ਮੇਰੀ, ਮੈਂ ਆ ਨਹੀਂ ਸਕਿਆ, ਪਹੁੰਚ ਨਹੀਂ ਸਕਿਆ। ਤੇ ਤੇਜਿੰਦਰ ਕੌਰ ਜੀ ਬੜਾ ਪਿਆਰ ਕਰਦੇ ਆ ਔਰ ਮੇਰੇ ਮਾਵਾਂ ਦੇ ਬਰਾਬਰ ਨੇ ਉਹ, ਤੇ ਮੈਨੂੰ ਝਿੜਕਦੇ ਵੀ ਆ, ਲੜਦੇ ਵੀ ਆ, ਬੋਲਦੇ ਵੀ ਆ, ਬਹੁਤ ਸਤਿਕਾਰ ਕਰਦੇ। ਮੈਂ ਉਹਨਾਂ ਦੀ ਫਰਮਾਇਸ਼ ਸੀ ਕਿ ਮਾਂ ਸੁਣਾਵਾਂ, ਮਾਂ ਮੈਂ ਉਹਨਾਂ ਨੂੰ ਸੁਣਾ ਰਿਹਾ। ਕੀ ਕਹਿੰਦੇ ਆ ਉਹ? ਉਹ ਘਰੋਂ ਜਦ ਨਿਕਲਾਂ ਤਾਂ ਗੇਟ ਮਸਾਂ ਖੋਲਦੀ, ਵੜਦਾ ਘਰੇ ਤਾਂ ਵੇ ਤੇ ਅੱਖਾਂ ਨਾਲ ਤੋਲਦੀ, ਭੈੜੇ ਜੱਗ ਦੀਆਂ ਬੁਰੀਆਂ ਏ ਨਜ਼ਰਾਂ ਨੇ ਓਏ ਜਿਨ੍ਹਾਂ ਤੋਂ ਬਚਾਉਂਦੀ ਮੇਰੀ ਮਾਂ। ਸੋਹਣੇ ਮੁੱਖ ਤੇ ਟਿੱਕਾ ਏ ਮੇਰੇ ਕਾਲਾ, ਓਏ ਰੀਝਾਂ ਨਾਲ ਲਾਉਂਦੀ ਮੇਰੀ ਮਾਂ। ਗੋਰੇ ਮੁੱਖ ਤੇ ਟਿੱਕਾ ਏ ਮੇਰੇ ਕਾਲਾ, ਓਏ ਚਾਵਾਂ ਨਾਲ ਲਾਉਂਦੀ ਮੇਰੀ ਮਾਂ। ਹੋ ਚਾਵਾਂ ਤੇਰੀ ਜਾਨ ਨਾਲ ਪਾਲਿਆ ਮੇਰੀ ਮਾਂ ਨੇ, ਚਾਵਾਂ ਤੇਰੀ ਜਾਨ ਨਾਲ ਪਾਲਿਆ ਮੇਰੀ ਮਾਂ ਨੇ, ਓਏ ਲੱਗਦਾ ਗਮਾਚਾ ਕਿਤੋਂ ਭਾਲਿਆ ਮੇਰੀ ਮਾਂ ਨੇ, ਓਏ ਲੱਗਦਾ ਗਮਾਚਾ ਕਿਤੋਂ ਭਾਲਿਆ ਮੇਰੀ ਮਾਂ ਨੇ। ਮੇਰੇ ਫਿਕਰਾਂ 'ਚ ਰਹਿੰਦੀ ਐਵੇਂ ਝੁਰਦੀ ਬਈ, ਓਏ ਰਾਤਾਂ ਨੂੰ ਨੀ ਸੌਂਦੀ ਮੇਰੀ ਮਾਂ। ਸੋਹਣੇ ਮੁੱਖ ਤੇ ਟਿੱਕਾ ਏ ਮੇਰੇ ਕਾਲਾ, ਓਏ ਰੀਝਾਂ ਨਾਲ ਲਾਉਂਦੀ ਮੇਰੀ ਮਾਂ। ਗੋਰੇ ਮੁੱਖ ਤੇ ਟਿੱਕਾ ਏ ਮੇਰੇ ਕਾਲਾ, ਓਏ ਸ਼ੌਂਕ ਨਾਲ ਲਾਉਂਦੀ ਮੇਰੀ ਮਾਂ। ਓਏ ਇੱਕ ਟਾਈਮ ਖਾਂਦਾ ਨੀ ਤਾਂ ਹਾਲੋਂ ਬੇਹਾਲ ਹੁੰਦੀ, ਓਏ ਰੱਜਾ ਪੁੱਜਾ ਦੇ ਕੇ ਹੀ ਮੇਰੀ ਮਾਂ ਨਿਹਾਲ ਹੁੰਦੀ। ਰੱਜਾ ਪੁੱਜਾ ਦੇ ਕੇ ਹੀ ਮੇਰੀ ਮਾਂ ਨਿਹਾਲ ਹੁੰਦੀ। ਨਿੱਤ ਕੁੱਟ ਕੇ ਘਿਓ ਦੇ ਵਿੱਚ ਚੂੜੀਆਂ, ਓਏ ਹੱਥਾਂ ਨਾਲ ਖਵਾਉਂਦੀ ਮੇਰੀ ਮਾਂ। ਗੋਰੇ ਮੁੱਖ ਤੇ ਟਿੱਕਾ ਏ ਮੇਰੇ ਕਾਲਾ, ਓਏ ਰੀਝਾਂ ਨਾਲ ਲਾਉਂਦੀ ਮੇਰੀ ਮਾਂ। ਸੋਹਣੇ ਮੁੱਖ ਤੇ ਟਿੱਕਾ ਮੇਰੇ ਕਾ ਓਏ ਸ਼ੌਕ ਨਾਲ ਲਾਉਂਦੀ ਮੇਰੀ ਮਾਂ। ਹੋ ਨਿੱਤ ਅਰਦਾਸਾਂ ਜਾ ਕੇ ਗੁਰੂ ਘਰੇ ਕਰਦੀ, ਮੇਰੀ ਉਮਰ ਵੀ ਉਹਨੂੰ ਲੱਗ ਜਾਵੇ, ਉਹ ਦੁੱਖ ਦਾ ਨਾ ਸਿਰ ਜਰਦੀ। ਮੇਰੀ ਉਮਰ ਵੀ ਇਹਨੂੰ ਲੱਗ ਜਾਵੇ, ਓਏ ਦੁੱਖ ਦਾ ਨਾ ਸਿਰ ਜਰਦੀ। ਮਾਰੇ ਜਾਣੇ ਮਨਜੀਤ ਨੂੰ ਮੰਦਿਰ ਚ ਓਏ ਵੇਖ ਵੇਖ ਜਾਂਦੀ ਮੇਰੀ ਮਾਂ। ਉਹਦੇ ਮੁਖ ਤੇ ਟਿੱਕਾ ਏ ਮੇਰੇ ਕਾਲਾ, ਓਏ ਰੀਝਾਂ ਨਾਲ ਲਾਉਂਦੀ ਮੇਰੀ ਮਾਂ। ਸੋਹਣੇ ਮੁਖ ਤੇ ਟਿੱਕਾ ਏ ਮੇਰੇ ਕਾਲਾ, ਸ਼ੌਕ ਨਾਲ ਲਾਉਂਦੀ ਮੇਰੀ ਮਾਂ।
ਸਾਰੇ ਖੜੇ ਹੋ ਕੇ ਤਾਲੀਆਂ ਵਜਾਓ ਜੀ, ਬਹੁਤ।
ਅੱਜ ਮੇਰੀ ਮਾਂ ਦਾ ਪਹਿਲੀ ਵਾਰ। ਮੇਰੀ ਮਾਂ।